ਮੰਮੀ, ਤੁਸੀਂ ਕੀ ਚੌਵੀ ਘੰਟੇ ਕੰਮ ਲੱਗੇ ਰਹਿੰਦੇ ਜੇ? ਅੱਗੇ ਤੇ ਚੱਲ ਇਹ ਹੀ ਵੀ ਹਾਂ ਕਰਨਾ ਪੈਂਦਾ ਸੀ, ਸਾਂਝਾ ਕੰਮ ਹੀ, ਹਰ ਪਾਸੇ ਤੁਹਾਨੂੰ ਕਰਨਾ ਪੈਂਦਾ ਸੀ। ਤੇ ਮੰਮੀ ਹੁਣ ਹੁਣ ਮੈਂ ਤੇ ਚੱਲ ਨੌਕਰੀ ਤੇ ਚੱਲ ਜਾਂਦੀ ਆ, ਮੈਂ ਤੇ ਆਪਣਾ ਕੰਮ ਆਪ ਕਰ ਲੈਂਦੀ ਆ, ਤੇ ਆਹ ਸਾਰਾ ਦਿਨ ਕੀ ਕਰਦੀ ਆ? ਬਾਰਾਂ ਵਜੇ ਉੱਠਦੀ ਆ, ਨਾਸ਼ਤਾ ਉਹ ਨਹੀਂ ਬਣਾਉਂਦੀ, ਪੋਚੇ ਉਹ ਨਹੀਂ ਲਾਉਂਦੀ, ਕੁੜੀਆਂ ਉਹ ਭੂਏ ਚੜਾਈਆਂ ਉਹਨੇ, ਉਹਨਾਂ ਨੂੰ ਨੀ ਕਿਤੇ ਕੰਮ ਦੱਸਦੀ।
ਮੈਂ ਸ਼ੰਮੀ ਦੱਸ ਉਹਨੂੰ ਕੀ ਕਵਾਂ, ਉਹਨੂੰ ਆਪ ਨੂੰ ਸ਼ਰਮ ਹੋਣੀ ਚਾਹੀਦੀ ਹੈ। ਪਹਿਲਾਂ ਉਧਰ ਮੈਂ ਉਧਰ ਨੂੰ ਗਈ ਬਾਥਰੂਮ ਵੱਲ ਤੇ ਉੱਥੇ ਮਸ਼ੀਨ ਕੱਪੜਿਆਂ ਨਾਲ ਭਰੀ, ਢੇਰ ਹੀ ਲੱਗੇ, ਹੁਣ ਤੇਰੀ ਗੋਡੇ ਗੋਡੇ ਬੋ ਆਉਣ ਡਈ। ਮੈਂ ਉਹੀ ਤੇ ਬੋਲਣ ਡਈ ਸਾਂ, ਮੈਂ ਕਿਹਾ ਵੱਡੀ ਦੇ ਹੁੰਦੇ ਆ ਤੇ ਮੈਨੂੰ ਇਹੋ ਜਿਹੇ ਕੰਮ ਕਿਤੇ ਵੇਖਣ ਨੂੰ ਨਹੀਂ ਦਿੰਦੀ ਉਹ। ਬਹਿ ਜਾ ਮੰਮੀ ਤੂੰ, ਕੱਪੜੇ ਵੀ ਖੋਹ ਲੈਂਦੀ ਮੇਰੇ ਹੱਥ ਚੋਂ, ਰੋਟੀ ਪਾਣੀ ਬਣਾ ਕੇ ਸੋਹਣਾ ਦਿੰਦੀ, ਇਹਦੇ ਮੋਬਾਈਲ ਫੜ ਕੇ ਕਦੀ ਇੱਧਰ ਤੇ ਕਦੀ ਉੱਧਰ।
ਮੰਮੀ
ਓਡੀ ਧੀ ਹੈ, ਕਿਤੇ ਐ ਨਹੀਂ ਉਹਨੂੰ ਸਮਝਾ ਲਾ ਮਾਸਾ।
ਵੇਖ ਲਓ, ਮੈਂ ਤੇ ਵਕਤਾਂ 'ਚ ਵੀ ਪਈ ਰਹੀ ਆ ਨਾ, ਫਿਰ ਵੀ ਤੁਹਾਨੂੰ ਮੈਂ ਕਦੀ ਇੱਕ ਕੰਮ ਨਹੀਂ ਕਿਹਾ। ਸਾਰਾ ਮੈਂ ਖੁਦ ਮੈਨੇਜ ਕਰਦੀ ਰਹੀ ਆ ਕਿ ਤੁਹਾਨੂੰ ਨਾ ਕੋਈ ਦਿੱਕਤ ਆਵੇ। ਇੱਕ ਜਨਾਨੀ ਘਰ ਦਾ ਕਰੇਗੀ, ਬਾਹਰ ਦਾ ਕਰੇਗੀ ਕਿ ਮੇਰੇ ਬੱਚਿਆਂ ਦਾ ਕਰੇਗੀ? ਕਦੀ ਨਹੀਂ ਮੈਂ ਇਸੇ ਕਰਕੇ ਤੁਹਾਨੂੰ ਦੁੱਖ ਦਿੱਤਾ। ਤੇ ਅੱਜ ਅੱਜ ਤੋਂ ਤੁਹਾਨੂੰ ਮੈਂ ਜਦੋਂ ਕੰਮ ਕਰਦੇ ਇੰਨਾ ਵੇਖਦੀ ਆ ਨਾ, ਤੇ ਮੇਰੇ ਮਨ 'ਚ ਵੀ ਦੁੱਖ ਹੁੰਦਾ ਵਾ ਕਿ ਮੇਰੀ ਮਾਂ ਇੰਨਾ ਕੰਮ ਕਰਦੀ ਆ, ਥੱਕਦੀ ਆ, ਨਾ ਬੋਲਣ ਜੋਗੀ ਆ। ਪਤਾ ਨਹੀਂ ਉਹਦੇ ਗਾੜੀ ਤਾਂ ਤੁਸੀਂ ਬੋਲਦੇ ਹੀ ਨਹੀਂ, ਮੋਮ ਹੀ ਹੋਏ ਹੋ।
ਮੈਂ ਤੇ ਪੁੱਤ ਇਹੋ ਹੀ ਤੇ ਤੇਰੀ ਤਾਰੀਫ ਕਰਨ ਦੀ, ਮੈਂ ਦੱਸ ਹੁਣ ਕੀ ਕਰਾਂ, ਤੂੰ ਮੈਨੂੰ ਦੱਸ।
ਮੰਮੀ, ਤਾਰੀਫ ਦੀ ਗੱਲ ਨਹੀਂ ਆ, ਹੁਣ ਤੁਹਾਡਾ ਸਰੀਰ ਇੰਨੇ ਜੋਗਾ ਨਹੀਂ ਹੈਗਾ ਕਿ ਤੁਸੀਂ ਸਾਰਾ ਦਿਨ ਬੁੱਤੀਆਂ ਨੱਤੀਆਂ ਕਰਦੇ ਰਹੋ। ਤੁਹਾਨੂੰ ਆਪਣੇ ਹੱਕ ਵਾਸਤੇ ਬੋਲਣਾ ਚਾਹੀਦਾ ਹੈ, ਤੁਹਾਨੂੰ ਕਹਿਣਾ ਚਾਹੀਦਾ ਹੈ ਕਿ ਵੇਖ ਮੇਰੇ ਕੋਲ ਇੰਨਾ ਕੰਮ ਨਹੀਂ ਹੁੰਦਾ, ਨਾਲੇ ਤੂੰ ਘਰ ਗ੍ਰਸਤੀ ਸੰਭਾਲਦੀ ਆ, ਤੂੰ ਕਿਹੜਾ ਡਿਊਟੀ ਵਾਲੀ ਆ, ਤੇ ਘਰ ਦਾ ਕੰਮ ਤੇ ਤੂੰ ਕਰ ਹੀ ਸਕਦੀ ਆ ਨਾ।
ਨਹੀਂ ਉਹ ਤੇ ਭੈਣੇ ਮੇਰੀ ਗੱਲ ਹੀ ਨਹੀਂ ਸੁਣਦੀ। ਤੇ ਤੇ ਨਿਆਣੇ ਨਿਆਣੇ ਮਾਂ ਦਾ ਵੀ ਸਿਰਾ ਈ, ਇੰਨਾ ਮੈਨੂੰ ਤੰਗ ਕਰਦੇ ਆ, ਦਾਦੀ ਆਹ ਬਣਾ ਦੇ, ਆਹ ਬਣਾ ਦੇ।
ਤੇ ਮੰਮੀ ਤੁਸੀਂ ਨਾ ਤੁਸੀਂ ਨਾ ਕਰਿਆ ਕਰੋ।
ਦੱਸ ਮਾਂ ਨੂੰ ਕਹੋ ਆਪਣੀ ਨੂੰ।
ਜਦੋਂ ਤੁਸੀਂ ਨਾ ਨਾ ਕਰੋਗੇ ਤੇ ਆਪਣੀ ਲੋੜ ਨੂੰ ਕਰੂਗੀ, ਸ਼ਾਮਾਂ ਤੱਕ ਡੀਕੂਗੀ, ਦੁਪਹਿਰ ਤੱਕ ਡੀਕੂਗੀ, ਰਾਤ ਤੱਕ ਡੀਕੂਗੀ, ਆਪੇ ਆਪਣੇ ਕੰਮ ਕਰੂਗੀ। ਜਦੋਂ ਤੁਸੀਂ ਹਰ ਪਾਸੇ ਫਿਰੀ ਜਾਣਾ ਫਿਰੀ ਜਾਣਾ, ਲੱਤਾਂ ਗੋਡੇ ਧੋ ਧੋ ਕੇ ਤੁਸੀਂ ਕਰੀ ਜਾਣਾ ਕੰਮ ਕਰੀ ਜਾਣਾ, ਤੇ ਅਗਲੀ ਨੂੰ ਤੇ ਆਪੇ ਫਿਰ ਬਿਸਤਰਾ ਚਾਹੀਦਾ ਹੈ, ਉਹ ਅੰਦਰ ਵੜੀ ਰਹਿੰਦੀ ਬੂਹਾ ਢੋ ਕੇ।
ਪੁੱਤ ਜਦੋਂ ਮੈਂ ਘਰ ਵੇਖਦੀ ਆ ਨਾ, ਫਿਰ ਮੈਨੂੰ ਘਬਰਾਹਟ ਹੁੰਦੀ, ਖਲਾਰਾ ਪਿਆ ਹੋਵੇ ਤੇ ਫਿਰ ਮੈਂ ਆਪਣਾ ਸਰੀਰ ਵੀ ਨਹੀਂ ਵੇਖਦੀ। ਤੂੰ ਸਮਝਾ ਮੈਨੂੰ ਵੀ ਮੈਂ ਕੀ ਕਰਾਂ ਹੁਣ।
ਵੇਖ ਲਓ ਮੰਮੀ, ਮੈਂ ਡਿਊਟੀ ਤੋਂ ਆਉਂਦੀ ਹਾਂ ਨਾ, ਮੈਂ ਤਾਂ ਵੀ ਤੁਹਾਨੂੰ ਕਦੀ ਦਿੱਕਤ ਨਹੀਂ ਦਿੱਤੀ ਕਿ ਮੰਮੀ ਤੁਸੀਂ ਕੰਮ ਕਰੋ ਮੇਰਾ, ਹੈ ਨਾ। ਮੈਂ ਆਣ ਕੇ ਆਪਣੀ ਰੋਟੀ ਪਾਣੀ ਆਪੇ ਕਰਦੀ ਹਾਂ ਕਿ ਨਹੀਂ ਮੈਂ ਤੁਹਾਡੇ ਸਿਰ ਅਹਿਸਾਨ ਨਹੀਂ ਕਰਨਾ, ਮੈਂ ਆਪਣਾ ਆਪ ਕਰਨਾ ਵਾ। ਮੈਂ ਆਪਣੇ ਬੱਚਿਆਂ ਨੂੰ ਵੀ ਕਹਿੰਦੀ ਕਿ ਤੁਸੀਂ ਆਪੇ ਬਣਾ ਕੇ ਖਾ ਲਓ, ਜਾਂ ਮੈਗੀ ਬਣਾ ਲਓ ਜਾਂ ਪਾਸਤਾ ਬਣਾ ਲਓ, ਕੁਛ ਬਣਾ ਕੇ ਖਾ ਲਓ, ਆਪਣੀ ਦਾਦੀ ਨੂੰ ਤੰਗ ਨਾ ਕਰਿਓ।
ਨਾ ਪੁੱਤ, ਉਹ ਤੇ ਮੈਨੂੰ ਕੁਝ ਕਹਿੰਦੇ ਹੀ ਨਹੀਂਗੇ, ਉਹਦੇ ਉੱਤੇ ਵਿਚਾਰੇ ਆਪੇ ਜੋ ਮਰਜ਼ੀ ਕਰਦੇ ਰਹਿੰਦੇ। ਮੈਨੂੰ ਕਦੀ ਆ ਕੇ ਕਿਹਾ ਹੀ ਨਹੀਂ ਵੀ ਦਾਦੀ ਸਾਨੂੰ ਆਹ ਬਣਾ ਦੇ।
ਆਹ ਰਸੋਈ ਦਾ ਹਾਲ ਵੇਖ ਲਾ, ਕਿਤੇ ਗੋਡੇ ਗੋਡੇ ਉਂਤਰੇ ਪਣੇ ਤੇ ਹੋਵੇ ਕਾਢੇ ਤੁਰੇ ਫਿਰਦੇ, ਕਿਤੇ ਪੂੰਝਣਾ ਨਹੀਂ, ਕਿਤੇ ਝਾੜਨਾ ਨਹੀਂ। ਤੇਰੇ ਹੁੰਦਿਆਂ ਤੇ ਇਹੋ ਜਿਹੀ ਰਸੋਈ ਸੀ।
ਉਹੀ ਤੇ ਮੰਮੀ, ਇਹੋ ਤੇ ਮੈਂ ਕਹਿੰਨੀ ਆ ਕਿ ਹੁਣ ਮੈਂ ਜੇ ਕਹਿੰਨੀ ਆ ਤੇ ਕਲੇਸ਼ ਆ, ਇਹ ਤੇ ਤੁਹਾਨੂੰ ਹੀ ਕਹਿਣਾ ਪੈਣਾ ਵਾ। ਤੁਹਾਨੂੰ ਆਪਣੇ ਹੱਕ ਵਾਸਤੇ ਮੰਮੀ ਆਵਾਜ਼ ਉਠਾਉਣੀ ਪੈਣੀ ਆ ਕਿ ਮੈਂ ਇੰਨੇ ਜੋਗੀ ਨਹੀਂ ਆ। ਜੇ ਉਹਦਾ ਨਹੀਂ ਦਿਲ ਕਾਹਲਾ ਪੈਂਦਾ ਆ ਮੈਲ ਤੋਂ ਤੇ ਤੁਹਾਡਾ ਜ਼ਿਆਦਾ ਪੈਂਦਾ ਵਾ। ਤੁਸੀਂ ਵੀ ਬੈਠੇ ਰਹੋ, ਬੁੱਢੇ ਹੱਡ ਆ, ਕਿੰਨਾ ਕੁ ਕਰੋਗੇ? ਆਪੇ ਕਰੇਗੀ ਫਿਰ।
ਮੈਂ ਪੁੱਤ ਰੋਜ਼ ਘਰ ਕਲੇਸ਼ ਪਾਵਾਂ? ਤੂੰ ਦੱਸ, ਤੂੰ ਵੀ ਮਜਬੂਰੀ ਨੂੰ ਲੱਗੀ ਐ ਨੌਕਰੀ, ਨਹੀਂ ਤੇ ਚੰਗੀ ਭਲੀ ਘਰ ਮੈਨੂੰ ਇੰਨਾ ਸੁੱਖ ਸੀ ਤੇਰਾ।
ਤੇ ਮੰਮੀ ਫਿਰ ਕਿੱਦਾਂ ਗੱਲ ਬਣੂਗੀ? ਫਿਰ ਤੇ ਤੁਸੀਂ ਕਹੇ ਲੱਗੇ ਰਹੋ ਕੰਮ ਵਾਲੀਆਂ ਨੂੰ ਸਾਰਾ ਦਿਨ, ਉਹਨੂੰ ਕੀ ਆ, ਉਹ ਅਗਲੀ ਏਸੀ ਥੱਲੇ ਵਿਛੀ ਰਹਿੰਦੀ ਆ, ਲੱਗੇ ਰਹੋ ਫਿਰ ਤੁਸੀਂ। ਮੈਂ ਤੇ ਤੁਹਾਡੇ ਕਰਕੇ ਹੀ ਤੁਹਾਨੂੰ ਸਮਝਾਉਣੀ ਆ ਕਿ ਬਹਿ ਜਾਇਆ ਕਰੋ ਕਿਤੇ ਟਿਕ ਕੇ, ਦਵਾਈ ਖਾ ਕੇ ਕਿਤੇ ਸੌਂ ਜਿਆ ਕਰੋ ਦੋ ਘੰਟੇ, ਆਪੇ ਸਾਂਭ ਲੇਗੀ ਉਹ ਆਪਣਾ ਘਰ, ਉਹਨੇ ਸਾਂਭਣਾ ਗਾਂ ਗਾਂ। ਮੰਮੀ ਮੈਂ ਤੇ ਆਹ ਸੋਚਦੀ ਰਹਿੰਦੀ ਆ, ਜਦੋਂ ਮੈਂ ਨਵੀਂ ਨਵੀਂ ਘਰ ਚ ਆਈ ਸੀ ਤੇ ਤੁਹਾਡੀ ਤੇ ਚੜ੍ਹਤੀ ਬੜੀ ਸੀ ਹਰ ਪਾਸਿਓਂ, ਦਬਕਾ ਬੜਾ ਸੀ ਤੁਹਾਡਾ ਘਰ 'ਚ। ਪਰ ਅੱਜ ਕੱਲ੍ਹ ਮੈਂ ਵੇਖਿਆ ਕਿ ਤੁਸੀਂ ਤੇ ਢੇਰੀ ਢਾਈ ਪਈ ਆ ਉਹਨਾਂ ਦੀ ਗਾੜੀ। ਪਤਾ ਨਹੀਂ ਕੀ ਗੱਲ ਆ, ਤੁਸੀਂ ਉਹਨਾਂ ਦੇ ਗਾੜੀ ਬੋਲਦੇ ਨਹੀਂ, ਉਹ ਜੋ ਵੀ ਕਹਿੰਦੇ ਆ ਤੁਸੀਂ ਉਹੀ ਕਰਦੇ ਹੋ। ਉਹਨੇ ਤੁਹਾਨੂੰ ਜਿੰਨਾ ਕੰਮ ਕਹਿ ਤਾ ਤੁਸੀਂ ਉਹੀ ਕਰਨਾ ਹੈ। ਉਹਨੇ ਜੇ ਕਿਹਾ ਬੱਚਿਆਂ ਨੂੰ ਮਗਰੋਂ ਰੋਟੀ ਬਣਾ ਕੇ ਦੇਈਂ ਤੇ ਟਿਫਨ ਭੇਜੀ, ਤੇ ਤੁਸੀਂ ਭੇਜਣਾ ਹੀ ਭੇਜਣਾ। ਕਿਉਂ ਨਹੀਂ ਬੋਲਦੇ ਮੰਮੀ? ਮੇਰੇ ਗਾੜੀ ਤੇ ਬੜਾ ਬੋਲਦੇ ਸੀ ਤੁਸੀਂ ਉਦੋਂ ਤਾਂ। ਤੁਸੀਂ ਕਹਿੰਦੇ ਸੀ ਮੈਂ ਠਾਠ ਬਾਠ ਨਾਲ ਰਹਿਣਾ ਆ, ਤੁਹਾਡਾ ਦਾਦਾ ਜੀਂਦਾ ਵਾ, ਤੁਹਾਡੀ ਜੁਰਤ ਕੀ ਆ? ਤੇ ਅੱਜ ਕੀ ਹੋ ਗਿਆ ਮੰਮੀ? ਬੋਲੋ ਮੰਮੀ।
ਪੁੱਤ ਮੇਰਾ ਵੱਸ ਚੱਲੇ ਤੇ ਬੋਲਾਂ, ਜਦੋਂ ਦਾ ਤੇਰਾ ਡੈਡੀ ਘਰ ਬੈਠਾ ਕੰਮ ਤੋਂ, ਤੈਨੂੰ ਪਤਾ ਉਹ ਤੇ ਹੁਣ ਕੰਮ ਕਰਨ ਜੋਗਾ ਨਹੀਂ, ਤੇ ਮੈਂ ਬੋਲ ਕੇ ਤੇ ਕੀ ਕਰਾਂ? ਉਹਨੇ ਤਾਂ ਪਤਾ ਨਹੀਂ ਖਸਮ ਤੇ ਕੀ ਧੂੜਿਆ, ਉਹ ਤੇ ਕਿਤੇ ਗੱਲ ਨਾ ਸੁ- ਉਹਦੀ ਤੇ ਇੰਜ ਗੱਲ ਸੁਣਦਾ ਤੇ ਸਾਡੀ ਸੁਣਦਾ ਹੀ ਨਹੀਂ, ਤੇ ਮੈਂ ਡਰਦੀ ਚੁੱਪ ਕਰ ਰਹਿੰਦੀ ਆ।
ਮੰਮੀ ਪਰ ਕੀ ਜ਼ਿੰਦਗੀ ਹੈ ਨਾ ਤੁਹਾਡੀ ਵੀ, ਤੁਸੀਂ ਫਿਰ ਸੁੱਖ ਕਦੋਂ ਪਾਇਆ? ਆਹ ਉਮਰ ਤੇ ਤੁਹਾਡੀ ਸੁੱਖ ਲੈਣ ਦੀ ਹੈ ਨਾ, ਕਿ ਤੁਸੀਂ ਸਾਰਾ ਦਿਨ ਕੰਮ ਲੱਗੇ ਰਹਿੰਦੇ ਹੋ। ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ। ਮੈਂ ਜੋਬ ਵੀ ਕਰਦੀ ਆ, ਸਾਰਾ ਘਰ ਵੀ ਸਾਂਭਦੀ ਆ, ਬੱਚੇ ਵੀ ਸਾਂਭਦੀ ਆ, ਸਵੇਰ ਦੀ ਤਿਆਰੀ ਫੇਰ ਕਰਦੀ ਜਾਣ ਦੀ, ਪਰ ਫਿਰ ਵੀ ਮੈਂ ਤੁਹਾਨੂੰ ਦੁੱਖ ਨਹੀਂ ਦਿੰਦੀ ਕਿ ਨਹੀਂ ਹੁਣ ਮੰਮੀ ਦੀ ਕੰਮ ਕਰਨ ਦੀ ਉਮਰ ਨਹੀਂ ਆ। ਫਿਰ ਵੀ ਜਦੋਂ ਤੁਸੀਂ ਸਾਰਿਆਂ ਨਾਲ ਕੰਮ ਹੀ ਕਰੀ ਜਾਣਾ ਵਾ ਤੇ ਫਿਰ ਮੈਨੂੰ ਵੀ ਦੁੱਖ ਹੁੰਦਾ ਕਿ ਮੈਂ ਫਿਰ ਮੰਮੀ ਨੂੰ ਕਹਿੰਦੀ ਮੇਰੇ ਨਾਲ ਵੀ ਕਰਾਓ।
ਪੁੱਤ ਜਿਹੜੀਆਂ ਬੇਸ਼ਰਮ ਨੂੰਹਾਂ ਧੀਆਂ ਹੁੰਦੀਆਂ ਨਾ, ਉਹਨਾਂ ਨੂੰ ਸ਼ਰਮ ਨਹੀਂ ਹੁੰਦੀ। ਉਹ ਆਂਦੀਆਂ ਬੁੱਢੀਆਂ ਕੋ ਜਿੰਨਾ ਕੰਮ ਲਿਆ ਜਾਂਦਾ ਲਓ, ਤੇ ਮੈਂ ਦੱਸ ਕੀ ਕਰਾਂ? ਸੁੱਖ ਤੇ ਰੱਬ ਹੀ ਦਵੇ ਤੇ ਮਿਲਦਾ ਪੁੱਤ।
ਨਹੀਂ ਮੰਮੀ, ਤੁਹਾਨੂੰ ਆਪਣੇ ਹੱਕ ਵਾਸਤੇ ਤੇ ਆਵਾਜ਼ ਉਠਾਉਣੀ ਪੈਣੀ ਹੈ। ਜਿੰਨੇ ਦਿਨ ਨਾ ਉਠਾਓਗੇ ਤੇ ਤੁਸੀਂ ਇਦਾਂ ਹੀ ਥੱਲੇ ਲੱਗ ਕੇ ਜੀਓਗੇ। ਤੁਹਾਡੀ ਜਗ੍ਹਾ ਮੈਂ ਤੇ ਲੜਾਈ ਕਰ ਨਹੀਂ ਸਕਦੀ, ਸਾਡਾ ਤੇ ਫੇਰ ਸ਼ਰੀਕਾ ਆਪਸ 'ਚ। ਸਮਝਦੇ ਪਏ ਹੋ ਨਾ? ਪਰ ਮੈਨੂੰ ਦੁੱਖ ਬੜਾ ਆਉਂਦਾ ਤੁਹਾਡਾ। ਚਲੋ ਤੁਹਾਡੀ ਮਰਜ਼ੀ ਅੱਗੋਂ।
ਚੱਲ ਪੁੱਤ, ਤੂੰ ਨਾ ਮੇਰੀ ਟੈਨਸ਼ਨ ਲੈ, ਥੋ ਕੁਛ ਲੰਘ ਗਈ ਆ, ਕੁਛ ਰਹਿ ਗਈ ਆ, ਏਦਾਂ ਹੀ ਵਾਹਿਗੁਰੂ ਦੇ ਆਸਰੇ ਤੇ ਲੰਘ ਜਾਣੀ ਹੈ।
ਕੀ ਕਹਿ ਗਈ ਹੈ, ਮੰਮੀ ਤੂੰ ਥੱਲੇ ਲੱਗ ਗਈ। ਮੈਂ ਕਿੰਨਾ ਕੁ ਚਿਰ ਇਹਨਾਂ ਦੇ ਥੱਲੇ ਲੱਗ ਕੇ ਰਵਾਂਗੀ?
ਮਾਤਾ, ਕੀ ਹੋ ਗਿਆ? ਕੱਲੀ ਬੜਬੜਾਨੀ ਆ।
ਮੈਂ ਕੀ ਕਰਾਂ, ਤੂੰ ਕਿਹੜੀ ਮੇਰੀ ਸੁਣਦਾ ਵਾ?
ਉਹ ਕੀ ਹੋਇਆ, ਦੱਸੋ ਸਹੀ।
ਸਾਰੀ ਦਿਹਾੜੀ ਮੈਂ ਧੰਦੇ ਹੀ ਲੱਗੀ ਰਹਿਨੀ ਆ। ਚਲੋ ਵੱਡੀ ਤੇ ਨੌਕਰੀ ਚਲੀ ਜਾਂਦੀ, ਉਹਦੇ ਹੁੰਦਿਆਂ ਤੇਰੇ ਸਾਹਮਣੇ ਮੈਂ ਕੋਈ ਕੰਮ ਕਰਦੀ ਸਾਂ? ਉਹ ਤੇ ਨਾ ਮੈਨੂੰ ਕਿਤੇ ਕੱਪੜਾ ਲੀੜਾ ਧੋਣ ਦਿੰਦੀ, ਨਾ ਕਿਤੇ ਰੋਟੀ ਬਿਠਾ ਕੇ ਰੋਟੀ ਖਵਾਉਂਦੀ ਸੀ ਵੱਡੀ। ਤੇ ਉਹ ਹੁਣ ਉਹ ਲੱਗ ਗਈ ਨੌਕਰੀ ਤੇ ਇਹਨੂੰ ਲੱਗ ਗਈਆਂ ਮੌਜਾਂ। ਇਹ ਬਹਿ ਕੇ ਏਸੀ ਥੱਲੇ ਅੰਜੂ ਤੇ ਸਾਰਾ ਸਾਰੀ ਦਿਹਾੜੀ ਮੈਨੂੰ ਲਾ ਛੱਡਦੀ, ਤੇ ਉੱਤੋਂ ਨਿਆਣਿਆਂ ਨੂੰ ਵੀ ਤੋਰ ਦਿੰਦੀ, ਜਾਂ ਦਾਦੀ ਨੂੰ ਕਹੋ ਆਹ ਬਣਾ ਦੇ, ਮੈਗੀ ਬਣਾ ਦੇ, ਆਹ ਬਣਾ ਦੇ। ਇਹਨੇ ਤੇ ਸੇਵਕ ਮੇਰਾ ਜੀਣਾ ਹੀ ਹਰਾਮ ਕਰਤਾ।
ਮਾਤਾ, ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਜਿੱਦਾਂ ਸ਼ੰਮੀ ਭਾਬੀ ਕੰਮ ਕਰਦੇ, ਉਦਾਂ ਇਹ ਵੀ ਕਰੂਗੀ। ਤੂੰ ਕਿਹੜੀ ਗੱਲ ਦੀ ਟੈਨਸ਼ਨ ਲਈ ਆ? ਉਹਨੂੰ ਮੈਂ ਆਪੇ ਸਮਝਾ ਦੂੰਗਾ, ਉਹਨੇ ਕਰਨ ਲੱਗ ਪੈਣਾ ਕੰਮ।
ਉਹ ਬੜੀ ਤੇਰੀ ਸੁਣਦੀ ਆ।
ਉਹ ਜਾਓਗਾ ਮਾਤਾ, ਆਪੇ ਸੁਣ ਲੈਣੀ ਉਹਨੇ। ਵੇਖੋ ਸਹੀ, ਉਹਨੂੰ ਜਦੋਂ ਮੈਂ ਸਮਝਾਇਆ, ਉਹਨੇ ਆਪੇ ਕੰਮ ਕਰਿਆ ਕਰਨਾ ਹੈ।
ਜਦੋਂ ਪੁੱਤ ਮੇਰੇ 'ਚ ਹਿੰਮਤ ਸੀ ਉਦੋਂ ਮੈਂ ਕਰ ਲੈਣੀ, ਹੁਣ ਮੇਰੀ ਕੋਈ ਵਾਹ ਨਹੀਂ ਸੇਵਕ, ਮੇਰੇ ਕੋਲ ਹੁਣ ਕੰਮ ਨਹੀਂ ਹੁੰਦਾ ਪੁੱਤ। ਜੇ ਰੋਜ਼ ਰੋਜ਼ ਤੈਨੂੰ ਦੱਸਾਂ ਤੇ ਘਰ 'ਚ ਲੜਾਈ ਪਾਵਾਂ।
ਮਾਤਾ, ਤੂੰ ਸ਼ੰਮੀ ਭਾਬੀ ਦੀ ਕੀ ਗੱਲ ਕਰਦੀ ਆ? ਉਹ ਤੇ ਆਪਣਾ ਕੰਮ ਕਰਦੀ ਜਿੰਨਾ ਉਹਦੇ ਕੋਲ ਹੁੰਦਾ, ਆਪਣਾ ਕਰਕੇ ਅਗਲੀ ਗਾਂਹ ਜਾਂਦੀ ਕੰਮ ਤੇ।
ਵੇ ਆਪਣਾ ਕਰਦੀ ਹੈ ਨਾ, ਆਪਣੇ ਬੱਚੇ ਸਾਂਭਦੀ ਹੈ, ਡਿਊਟੀ ਤੇ ਜਾਂਦੀ ਹੈ। ਸਾ- ਬਿਮਾਰ ਵੀ ਹੋਵੇ ਨਾ ਤਾਂ ਵੀ ਨਹੀਂ ਉਹਨੇ ਸਾਨੂੰ ਕਦੀ ਕਿਹਾ ਵੀ ਲਓ ਮੇਰਾ ਕੋਈ ਕੰਮ ਕਰ ਦਿਓ ਪਿੱਛੋਂ। ਤੇ ਇਹਨੂੰ ਵੀ ਆ ਕੇ ਕਹਿ ਦਿੰਦੀ, ਲਿਆਓ ਕੋਈ ਕੰਮ ਕਰਾ ਦਾਂ ਥੱਲੇ ਉਤਰੇ ਤੇ।
ਮਾਤਾ ਮੇਰੀ ਸੁਣ। ਮਾਤਾ, ਟੈਨਸ਼ਨ ਨਾ ਲੈ, ਉਹਨੂੰ ਮੈਂ ਆਪੇ ਸਮਝਾ ਲੈਣਾ, ਉਹਨੇ ਕਰ ਲਿਆ ਕਰਨਾ ਕੰਮ। ਸਮਝਾਉਣਾ ਚਾਹੀਦਾ ਬੰਦੇ ਨੇ ਤਾਂ, ਘੜੂਸਾਂ ਜਿਹੀਆਂ ਨਹੀਂ ਛੱਡਣੀਆਂ ਚਾਹੀਦੀਆਂ। ਅਗਲੇ ਬੰਦੇ ਨੂੰ ਸਮਝਾਓ, ਹੋ ਸਕਦਾ ਉਹ ਕੰਮ ਕਰ ਲੇ।
ਚੱਲ ਵੇਖ ਲੈ ਸਮਝਾ ਕੇ, ਜੇ ਤੇਰੀ ਮੰਨ ਲੇ ਤੇ।
ਕੋਈ
ਉਹ ਪੁੱਤ ਬੜੀ ਚਾਤਰ ਈ, ਉਹਨੇ ਤੇਰੇ ਸਮਝਾਇਆ ਕੀ ਸਮਝਣਾ, ਉਹ ਬੜੀ ਸਮਝੀ ਓ। ਚੱਲ ਫੇਰ ਵੀ ਤੂੰ ਸਮਝਾ ਲਾ, ਵੇਖ ਲਾ, ਇਹ ਪੁੱਤ ਘਰ ਘਰ ਦੀ ਕਹਾਣੀ ਹੈ।
ਕੋਈ ਨਹੀਂ ਮਾਤਾ, ਮੈਂ ਕਰਦਾ ਗੱਲ, ਇੱਕ ਵਾਰੀ ਸਮਝਾਉਣਾ ਉਹਨੂੰ। ਕੋਈ ਨਹੀਂ, ਟੈਨਸ਼ਨ ਨਾ ਲਿਆ ਕਰੋ ਤੁਸੀਂ।
ਵੇਖ ਲਾ, ਤੇਰੀ ਮਰਜ਼ੀ ਪੁੱਤ।
ਅੰਜੂ, ਕੀ ਕਰਨ ਡਈ ਆ?
ਆ ਗਏ ਹੋ? ਕੁਛ ਨਹੀਂ, ਮੈਂ ਬੈਠੀ ਸਾਂ ਥੋੜੀ ਦੇਰ। ਨਾਲ ਦੀ ਦੇ ਘਰ ਗਈ ਸਾਂ। ਨਵੀਆਂ ਕਮੇਟੀਆਂ ਕਹਿੰਦੀ ਮੈਂ ਸ਼ੁਰੂ ਕਰਨ ਲੱਗੀ ਆ। ਮੈਂ ਕਿਹਾ ਮੇਰੀ ਵੀ ਪਾ ਲਾ, ਤੇ ਕਹਿੰਦੀ ਮੈਂ ਚੁਕਾਣੀ ਨਹੀਂ ਹੈਗੀ ਟਾਈਮ ਨਾਲ। ਤੇ ਜਾ, ਮੈਂ ਕਿਹਾ ਦਫਾ ਹੋ ਫਿਰ, ਨਹੀਂ ਚੁਕਾਣੀ ਤੇ।
ਬਸ ਇਹੋ ਤੇ ਗੱਲਾਂ ਫਿਰਨ ਤੋਂ ਵੇਲ ਹੀ ਨਹੀਂ ਹੈਗਾ ਆਪਾਂ ਨੂੰ। ਕੋਈ ਘਰ ਦਾ ਹੱਥ ਪੱਲਾ ਹੀ ਮਾਰ ਲਿਆ ਕਰੋ, ਕੰਮ ਕੁਮ ਕਰ ਲਿਆ ਕਰੋ ਕੋਈ।
ਅੱਛਾ, ਜਿਵੇਂ ਕੰਮ ਅੱਗੇ ਤੁਸੀਂ ਕਰਦੇ ਹੋ, ਮੈਂ ਥੋੜੀ ਕਰਦੀ ਆ।
ਮੇਰੀ ਗੱਲ ਸੁਣ, ਮਾਤਾ ਕੋ ਕੰਮ ਕਰਾਉਣੀ ਆ? ਬੁੱਢੇ ਹੱਡ ਆ ਉਹਦੇ, ਤੈਨੂੰ ਨਹੀਂ ਪਤਾ ਲੱਗਦਾ?
ਮੇਰੀ ਗੱਲ ਸੁਣਿਓ, ਮੈਂ ਮੰਮੀ ਕੋ ਕੰਮ ਨਹੀਂ ਕਰਾਂਦੀ। ਮੰਮੀ ਆਪਣੀ ਮਰਜ਼ੀ ਨਾਲ ਲੱਗੇ ਰਹਿੰਦੇ ਨੇ। ਮੈਂ ਉੱਠ ਕੇ ਸਵੇਰੇ ਚਾਹ ਪਾਣੀ ਰੋਟੀ ਆਪੇ ਕਰਦੀ ਆ। ਉਹਨਾਂ ਨੂੰ ਵੇਖਣ ਹੁੰਦਾ, ਲੈ ਕੰਮ ਛੇਤੀ ਮੁੱਕ ਜੇ, ਮੈਂ ਨਾਲ ਕਰਾ ਦੇਵਾਂ, ਤੇ ਲੱਗ ਜਾਂਦੇ ਨੇ।
ਬਹੁਤੀ ਬਕਵਾਸ ਨਾ ਕਰ, ਮੂੰਹ ਤੇ ਥੱਪੜਾ ਖਾਏਂਗੀ ਮੇਰੇ ਕੋਲੋਂ। ਮੇਰੀ ਗੱਲ ਸੁਣ, ਥੋੜਾ ਸਮਝਣ ਦੀ ਕੋਸ਼ਿਸ਼ ਕਰ। ਉਹ ਬੁੱਢੇ ਹੱਡ ਆ, ਕਿੰਨਾ ਕੁ ਚਿਰ ਉਹ ਕੰਮ ਕਰਨਗੇ? ਤੂੰ ਹੈਗੀ ਆ, ਤੂੰ ਮਾੜਾ ਮੋਟਾ ਉਹਨਾਂ ਨਾਲ ਹੱਥ ਪੱਲਾ ਮਾਰਿਆ ਕਰ। ਤੂੰ ਤੇ ਆ ਕੇ ਬਹਿ ਜਾਨੀ, ਏਸੀ ਲਾ ਕੇ ਤੇ ਬੈਠੀ ਰਹਿਨੀ ਆ। ਤੂੰ ਕਹਿੰਦੀ ਰੋਟੀ ਪਾਣੀ ਬਣਾਉਂਦੇ ਆ, ਝੂਠ ਨਾ ਮੈਨੂੰ ਮਾਰ, ਰੋਟੀ ਪਾਣੀ ਮਾਤਾ ਬਣਾਉਂਦੀ ਆ। ਮੈਨੂੰ ਪਤਾ ਤੂੰ ਸਵੇਰੇ ਕਿੰਨੇ ਵਜੇ ਉੱਠਦੀ ਆ।
ਸਾਰਾ ਸਾਂਭਦੇ ਹੋ, ਬੱਚੇ ਬੁੱਚੇ ਸਾਰੇ ਆਪਣੇ ਸਾਂਭਦੇ ਕੱਲ
ਮੇਰੀ ਗੱਲ ਸੁਣੋ, ਕੰਮ ਕਰਨਾ ਪਤਾ ਕਿ ਬੰਦੇ ਦਾ ਸਰੀਰ ਖੁੱਲਾ ਰਹਿੰਦਾ ਵੈ, ਚਲਦੇ ਫਿਰਦੇ ਹੱਡ ਚੰਗੇ ਹੁੰਦੇ ਸਗੋਂ।
ਤੇ ਫਿਰ ਤੁਸੀਂ ਵੀ ਕਰੋ ਨਾ ਕੰਮ, ਕੱਲ ਨੂੰ ਤੁਸੀਂ ਵੀ ਉਹ ਉਮਰ ਚ ਆਉਣਾ ਆ। ਜੇ ਤੇਰੇ ਨਾਲ ਨੂੰਹ ਪੁੱਤ ਏਦਾਂ ਕਰੂ ਤਾਂ ਫਿਰ ਤੂੰ ਕੀ ਕਰੇਂਗੀ?
ਇਹ ਕਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਦੇ, ਮੈਨੂੰ ਬਦਦੁਆਵਾਂ ਦੇ ਜਾਂਦੇ ਹੋ ਦੱਸ ਤੁਸੀਂ।
ਬਦਦੁਆਵਾਂ ਨਹੀਂ ਦੇਣਾ, ਤੈਨੂੰ ਸਮਝਾਉਣ ਡਿਆ ਮੈਂ।
ਚੰਗਾ ਸਮਝਾਉਂਦੇ ਹੋ।
ਕੱਲ ਨੂੰ ਤੇਰੀ ਉਮਰ ਵੀ ਇੱਥੇ ਜਾਣੀ ਆ, ਤੂੰ ਵੀ ਐਡੀ ਉਮਰ ਚ ਆਉਣਾ ਆ।
ਤੁਸੀਂ ਤਾਂ ਸਾਰੀ ਪੈਰਵਾਈ ਆਪਣੀ ਮਾਂ ਦੀ ਕਰਤੀ ਮਿੰਟ ਤੋਂ ਪਹਿਲਾਂ।
ਮਾਂ ਦੀ ਨਹੀਂ ਕਰਤੀ ਪੈਰਵਾਈ।
ਹਾਂ।
ਤੂੰ ਮੇਰੀ ਸੁਣ ਗੱਲ, ਹੁਣ ਇਹ ਨਾ ਕਹੀਂ ਮਾਂ ਨੇ ਮੈਨੂੰ ਲਾਂਭਾ ਦਿੱਤਾ। ਮਾਂ ਨੇ ਮੈਨੂੰ ਸਾਰੀ ਗੱਲ ਦੱਸੀ, ਮੈਨੂੰ ਦੁੱਖ ਲੱਗਾ। ਬੁੱਢੇ ਹੱਡ ਕੰਮ ਕਰਨ ਡੇ ਆ, ਤੈਨੂੰ ਨੀ ਪਤਾ ਲੱਗਾ, ਤੇਰੀ ਮਾਂ ਉੱਥੇ ਕੰਮ ਕਰੇ ਫੇਰ ਤੂੰ ਕੀ ਕਰੇਂਗੀ? ਮਾਂ ਦੀ ਨੂੰਹ ਨੂੰ ਸਮਝਾਏਂਗੀ ਨਾ ਕਿ ਤੂੰ ਕੰਮ ਕਰਿਆ ਕਰ, ਤੇ ਤੂੰ ਇਹ ਚੀਜ਼ਾਂ ਕਿਉਂ ਨਹੀਂ ਸਮਝਣ ਦੀ?
ਇੱਕ ਗੱਲ ਕਵਾਂ, ਜਦੋਂ ਸ਼ਮੀ ਦੀਦੀ ਕੰਮ ਨਹੀਂ ਨਾ ਕਰਦੇ ਹੁੰਦੇ ਸੀ, ਮੇਰੇ ਨਾਲ ਲੱਗ ਕੇ ਘਰ 'ਚ ਇਕੱਠਿਆਂ ਰਹਿਣਾ, ਇਹਨਾਂ ਨੇ ਆਪਣਾ ਚੌਂਕਾ ਅੱਡ ਕਰ ਲਿਆ। ਪਤਾ ਨਹੀਂ ਮੈਨੂੰ ਖਰੇ ਆਦਤ ਜੀ ਹੋ ਗਈ ਹੈ। ਆਦਤ ਸੀ ਨਾ ਉਹਨਾਂ ਦੀ, ਫਟਾਫਟ ਰਸੋਈ ਸਾਂਭ ਲੈਣੀ, ਬਾਹਰ ਦਾ ਕਰ ਲੈਣਾ, ਥੋੜਾ ਬਹੁਤਾ ਮੈਨੂੰ ਕਹਿ ਦੇਣਾ, ਨਾਲ ਲੱਗ ਕੇ ਸਾਰੇ ਕੰਮ ਕਰਨੇ, ਆਦਤ ਨਹੀਂ ਸੀਗੀ। ਪਰ ਹੁਣ ਜੇ ਮੈਂ ਕਰਦੀ ਆ ਨਾ, ਮੇਰੇ ਕੋਲ ਹੁੰਦਾ ਨਹੀਂ ਚੱਜ ਨਾਲ, ਕਰ ਲੈਂਦੀ ਆ, ਪਰ ਕਿਸੇ ਵੇਲੇ ਮੈਨੂੰ ਕਾਹਲੀਆਂ ਪੈ ਜਾਂਦੀਆਂ ਹੈਗੀਆਂ ਨੇ।
ਇਹੋ ਤੇ ਆਦਤ ਆਪਣੀ ਬਦਲੋ ਨਾ। ਤੁਸੀਂ ਦੱਸਾਂ ਕੀ ਵੇਖਦੇ ਜੇ ਮਾਂ ਕੰਮ ਕਰਨ ਦੀ, ਚੱਲ ਕਰ ਲੈਂਦੇ, ਆਪਾਂ ਰਮਾਨਾ ਏਸੀ ਲਾ ਕੇ ਬਹਿੰਦੇ ਆ। ਜੇ ਝਾੜੂ ਲਾਉਣ ਡਈ ਆ, ਇਹ ਨਹੀਂ ਵੀ ਮੈਂ ਝਾੜੂ ਹੱਥ 'ਚੋਂ ਫੜ ਕੇ ਮੈਂ ਲਾ ਦਾਂ।
ਮੈਨੂੰ ਦੀਦੀ ਨੇ ਆਦਤਾਂ ਮੇਰੀਆਂ ਵਿਗਾੜੀਆਂ ਨੇ।
ਉਹਨਾਂ ਨੇ ਨਹੀਂ ਵਿਗਾੜੀਆਂ, ਇਹ ਤੂੰ ਆਪ ਆਪਣੀਆਂ ਵਿਗਾੜੀਆਂ। ਉਹ ਕੰਮ ਕਰਦੇ ਨਾ ਸਾਰਾ ਆਪਣਾ ਘਰ ਦਾ, ਟੋਟਲੀ ਸਾਰਾ ਕੰਮ ਕਰ, ਉਹਨਾਂ ਨੂੰ ਸਮਝੇ ਹੀ ਤੇ ਉਹ ਕੰਮ ਕਰਦੇ।
ਹਾਂ,
ਤੇਰੇ ਦਿਮਾਗ 'ਚ ਇਹ ਚੀਜ਼ ਨਹੀਂ ਪੈਂਦੀ
ਸਹੀ ਕਿਹਾ ਤੁਸੀਂ। ਵਾਕਈ ਮੈਂ ਉਹਨਾਂ ਵਰਗੀ ਕਦੀ ਨਹੀਂ ਬਣ ਸਕਦੀ, ਪਰ ਮੈਂ ਬਣ ਕੇ ਵਿਖਾਵਾਂਗੀ।
ਕਦੀ ਨਹੀਂ। ਹਾਂ,
ਮੈਂ ਹੁਣ ਅੱਜ ਤੋਂ ਨਾ ਮੰਮੀ ਕੋਲ ਕੋਈ ਕੰਮ ਨਹੀਂ ਲੈਣਾ, ਰੋਟੀ ਸਬਜ਼ੀ ਵੀ ਮੈਂ ਬਣਾਇਆ ਕਰਨੀ ਹੈ, ਸਾਰਾ ਕੰਮ ਮੈਂ ਕਰਿਆ ਕਰਨਾ ਹੈ। ਪਰ ਤੁਸੀਂ ਮੰਮੀ ਨੂੰ ਕਹਿ ਦੇਣਾ ਮੈਨੂੰ ਵਿੱਚ ਟੋਕਣ ਨਾ, ਜਦੋਂ ਟੋਕ ਦੇਣਾ ਫਿਰ ਮੇਰੀ ਨੀਅਤ ਬੱਦ ਹੋ ਜਾਂਦੀ ਹੈ।
ਮੇਰੀ ਗੱਲ ਸੁਣ, ਜਦੋਂ ਥੋੜਾ ਬਹੁਤਾ ਕੰਮ ਗਲਤ ਕਰੇਂਗੀ ਉਹਨਾਂ ਤੇ ਟੋਕਣਾ ਹੀ ਵਿੱਚ, ਨਿੱਕੀ ਮੋਟੀ ਨੋਕ ਚੋਕ ਤੇ ਹੁੰਦੀ ਰਹਿੰਦੀ ਆ। ਇਹ ਚੀਜ਼ਾਂ ਨੂੰ ਤੇ ਸੰਭਾਲੋ। ਲੈ ਮਾਤਾ ਆ ਗਈ, ਬਾਇਆ ਮਾਤਾ ਆ ਜਾ ਤੂੰ।
ਠੀਕ ਹੈ। ਮੰਮੀ, ਤੁਸੀਂ ਮੈਨੂੰ ਕਹਿ ਲੈਂਦੇ ਜੋ ਕਹਿਣਾ ਸੀ, ਤੁਸੀਂ ਇਹਨਾਂ ਨੂੰ ਕਿਉਂ ਕਿਹਾ? ਘਰ 'ਚ ਤਾਂ ਅਸੀਂ ਇਕੱਠਿਆਂ ਨੇ ਰਹਿਣਾ ਹੁੰਦਾ।
ਕੋਈ ਨਹੀਂ ਪੁੱਤ, ਮੈਂ ਕੋਈ ਚੁਗਲੀਆਂ ਥੋੜੀ ਲਾਈਆਂ। ਉਹ ਤੇ ਮੈਂ ਬੈਠੀ ਆ ਤੇ ਮੇਰਾ ਪੁੱਤ ਕਹਿੰਦਾ ਵੀ ਤੂੰ ਮਾਤਾ ਕਿਵੇਂ ਬੈਠੀ ਆ, ਤੇ ਮੈਂ ਪੁੱਤ ਆਪਣੇ ਦਿਲ ਦੀ ਗੱਲ ਕਰਤੀ ਮੈਂ।
ਹੁਣ ਦੁੱਖ ਤੇ ਹੁੰਦਾ ਹੀ ਆ, ਮਾਤਾ ਟੈਨਸ਼ਨ 'ਚ ਬੈਠੀ, ਮੈਨੂੰ ਤਾਂ ਦੁੱਖ ਲੱਗਾ ਤਾਂ ਮੈਂ ਪੁੱਛਿਆ, ਉਦਾਂ ਕਦੀ ਪੁੱਛਿਆ ਮੈਂ?
ਮੰਮੀ, ਮੇਰੀਆਂ ਤਾਂ ਸਿਰਫ ਦੀਦੀ ਨੇ ਆਦਤਾਂ ਵਿਗਾੜੀਆਂ ਹੀ ਸੀ, ਹੁਣ ਮੈਂ ਕੰਮ ਵਾਲੀ ਕੋ ਵੀ ਕਰਵਾ ਲੈਂਦੀ ਆ। ਪਤਾ ਨਹੀਂ ਕੀ ਹੈ, ਆਦਤ ਛੁੱਟਦੀ ਨਹੀਂ ਪਈ ਮੇਰੀ।
ਤੇ ਛੱਡੋ ਨਾ ਇਹ ਆਦਤਾਂ,
ਚੱਲ ਪੁੱਤ ਹੁਣ ਸਮਝ ਜਾ ਨਾ, ਸਮਝੇਂਗੀ ਤੇ ਫੇਰ ਸਹੀ ਹੈ।
ਹਾਂਜੀ, ਜ਼ਰੂਰ ਮੰਮੀ।
ਇਹੋ ਆਦਤਾਂ ਆਪਣੀਆਂ ਸਹੀ ਕਰੋ। ਕਿਸੇ ਦੇ ਮਗਰ ਲੱਗ ਕੇ ਐ ਨਾ ਕਰੋ ਵੀ ਜਾਂ ਅਸੀਂ ਨਹੀਂ ਕੰਮ ਕਰਨਾ, ਅਗਲੀ ਕਰਨ ਦੀ ਕਰਨ ਤੋਂ ਚੁੱਪ ਕਰਕੇ ਆਪਣੀਆਂ।
ਠੀਕ ਹੈ ਮੰਮੀ। ਨਹੀਂ ਨਹੀਂ ਨਹੀਂ, ਮੈਂ ਅੱਗੋਂ ਤੋਂ ਮੰਮੀ ਕੋ ਕੰਮ ਨਹੀਂ ਲਵਾਂਗੀ। ਕੱਲ੍ਹ ਨੂੰ ਮੈਂ ਵੀ ਤਾਂ ਮੰਮੀ ਦੇ ਸਰੀਰ ਵਰਗਾ ਬੁੱਢਾ ਸਰੀਰ ਲੈਣਾ ਮੈਂ।
ਹਾਂ, ਮੈਂ ਤੇ ਉਹ ਗੱਲ ਤੇ ਤੈਨੂੰ ਸਮਝਾਈ ਆ।
ਨਹੀਂ ਨਹੀਂ, ਮੈਂ ਖਿਆਲ ਰੱਖਾਂਗੀ ਇਹ ਗੱਲਾਂ ਦਾ। ਸੌਰੀ ਮੰਮੀ, ਤੁਹਾਡੇ ਕੋਲ ਕੰਮ ਬੜਾ ਲਿੱਤਾ।
ਹਾਂ,
ਚੱਲ ਪੁੱਤ ਸ਼ਾਬਾਸ਼ ਏ ਤੇਰੇ, ਸਮਝ ਤੇ ਗਈ ਨਾ।
ਚੱਲ ਚੱਲ ਕੋਈ ਨਹੀਂ ਮਾਤਾ, ਤੂੰ ਵੀ ਮਾੜਾ ਮੋਟਾ ਹੱਥ ਪੱਲਾ ਮਾਰ ਲਿਆ ਕਰੀ, ਤੇਰੇ ਹੱਡ ਹੁੱਡ ਖੁੱਲਦੇ ਰਹਿਣਗੇ।
ਨਹੀਂ, ਰਹਿਣ ਦੋ ਹੁਣ, ਮੰਮੀ ਕੋ ਨਹੀਂ ਹੁਣ ਕੰਮ ਲੈਣਾ।
ਹਾਂ ਓਏ ਜਾਮ ਹੋਏ ਨਾ ਨਾ ਉੱਥੇ ਬੈਠਿਆਂ ਨੇ, ਫੇਰ ਕਹਿਣਾ ਗੋਡੇ ਦੋਦੇ ਬਾਹਾਂ ਤੋਂ।
ਅੱਛਾ, ਚਲੋ ਬੈਠੋ, ਮੈਂ ਚਾਹ ਬਣਾ ਕੇ ਲਿਆਨੀ ਆ।
ਚੱਲ ਠੀਕ ਹੈ ਪੁੱਤ, ਬਣਾ ਲਿਆ।
ਠੀਕ ਹੈ।
ਚੱਲ
ਮਾਤਾ ਵੇਖ, ਤੈਨੂੰ ਮੈਂ ਕਿਹਾ ਸੀ ਨਾ ਸਮਝਾਇਆ ਅਕਲ ਆਉਂਦੀ ਆ, ਉਹਨੂੰ ਸਮਝਾਇਆ, ਤੈਨੂੰ ਪਤਾ ਲੱਗ ਗਿਆ ਨਾ। ਤੇ ਗੁੱਸਾ ਕੀਤਾ ਨਹੀਂ ਕੁਝ ਬਣਨਾ।
ਚੱਲ ਪੁੱਤ, ਚੱਲ ਪੁੱਤ, ਸਮਝ ਗਈ ਟਾਈਮ ਨਾਲ, ਠੀਕ ਆ।
ਹਾਂ, ਗੁੱਸਾ ਕੀਤਾ ਕੁਝ ਨਹੀਂ ਬਣਦਾ।
ਠੀਕ।
ਉਹ ਬੱਲੇ, ਭਾਬੀ ਵੀ ਆ ਗਈ।
ਇਹੋ ਤੇ ਮੰਮੀ ਗੱਲ ਆ, ਜੇ ਇਹੋ ਤੁਸੀਂ ਥੋੜੀ ਦੇਰ ਪਹਿਲੇ ਸਮਝਾ ਦਿੰਦੇ ਨਾ ਤੇ ਉਦੋਂ ਦੀ ਸਮਝ ਗਈ ਹੁੰਦੀ, ਤੁਹਾਨੂੰ ਵੀ ਇੰਨੀ ਦਿੱਕਤ ਨਾ ਆਉਂਦੀ ਕੰਮਕਾਜ ਕਰਨ 'ਚ। ਇਹ ਜਿਹੜਾ ਘਰ ਆ ਨਾ, ਇਹ ਇਕੱਲੇ ਬੰਦੇ ਤੋਂ ਨਹੀਂ ਸੰਭਾਲਿਆ ਜਾਂਦਾ। ਇਹਨੂੰ ਸਾਰੇ ਵੇਖਣ ਨਾ ਫੇਰ ਗੱਲ ਬਣਦੀ ਆ।
ਹੂੰ।
ਜੇ ਤੁਸੀਂ ਕਹੋ ਵੀ ਤੁਸੀਂ ਇਕੱਲੇ ਹੁਣ ਐਸ ਉਮਰੇ ਘਰ ਸੰਭਾਲ ਲੋਗੇ ਤੇ ਨੌਵਾਂ ਤੁਹਾਡੀਆਂ ਐਸ਼ ਕਰਨ, ਇਹ ਗੱਲ ਨਹੀਂ ਬਣ ਸਕਦੀ। ਠੀਕ ਹੈ? ਇਹਦੇ ਨਾਲੋਂ ਚੰਗਾ ਵਾ ਕਿ ਤੁਸੀਂ ਵੀ ਬਿਮਾਰ ਪੈਂਦੇ ਤੇ ਉਹਦੇ ਹੱਡ ਹਰਾਮ ਹੁੰਦੇ। ਵੇਖੋ ਮੰਮੀ, ਹੁਣ ਤੇ ਤੁਸੀਂ ਹੈਗੇ ਹੋ, ਤੁਸੀਂ ਘਰ ਪਰਿਵਾਰ ਸਾਂਭ ਲੈਂਦੇ ਹੋ। ਰੱਬ ਨਾ ਕਰੇ ਬੁੱਢੇ ਸਰੀਰ ਦਾ ਕੀ ਪਤਾ, ਤੁਸੀਂ ਬਿਮਾਰ ਹੋ ਜਾਓ, ਫਿਰ ਉਹਨੂੰ ਇੰਨਾ ਕੁ ਔਖਾ ਲੱਗਣਾ ਨਾ ਇਹ ਕੰਮ, ਇੱਥੋਂ ਤੱਕ ਕਿ ਉਹਨੇ ਤੁਹਾਨੂੰ ਵੀ ਖਿਚੜੀ ਬਣਾ ਕੇ ਦੇਣੀ ਹੈ ਨਾ ਤੇ ਸੌ ਵਾਰ ਸੋਚਣਾ ਵੀ ਮੈਂ ਬਣਾ ਕੇ ਦਵਾਂ ਕਿ ਨਾ, ਉੱਠਾਂ ਕਿ ਨਾ ਉੱਠਾਂ। ਇਹਦੇ ਨਾਲੋਂ ਚੰਗਾ ਵਾ ਕਿ ਹਰ ਨੌਂ ਨੂੰ ਇਹ ਆਦਤ ਪਹਿਲੇ ਹੀ ਪਾਈ ਜਾਵੇ ਕਿ ਆਪਣੇ ਕੰਮ ਧੰਦੇ ਸਾਂਭੋ, ਤੁਹਾਡੀ ਗ੍ਰਸਤੀ ਆ। ਅਸੀਂ ਹੁਣ ਸਾਰੀ ਉਮਰ ਕੀਤਾ ਵਾ, ਸਾਡੀ ਮਰਜ਼ੀ ਆ, ਅਸੀਂ ਥੋੜਾ ਬਹੁਤਾ ਤੁਹਾਡੇ ਨਾਲ ਹੈਲਪ ਕਰੀਏ ਜਾਂ ਨਾ ਕਰੀਏ, ਪਰ ਤੁਹਾਨੂੰ ਆਪਣਾ ਘਰ ਬਾਹਰ ਗ੍ਰਸਤੀ ਸਾਰੀ ਸੰਭਾਲਣੀ ਪੈਣੀ ਹੈ।
ਉਹ ਤੇ ਗੱਲ ਆ ਨਾ, ਮੈਂ ਤੁਹਾਨੂੰ ਉਹ ਗੱਲ ਕਹਿਣ ਲੱਗਾ ਵੀ ਕਿਸੇ ਦੇ ਮਗਰ ਲੱਗ ਕੇ ਆਪਣੀਆਂ ਆਦਤਾਂ ਨਾ ਸੁਧਾਰ। ਹੁਣ ਤੁਸੀਂ ਆ, ਤੁਸੀਂ ਇਕੱਲੇ ਕੰਮ ਕਰਦੇ ਰਹੇ, ਉਹਨੂੰ ਤੁਸੀਂ ਕੁਝ ਕਹਿ ਨਹੀਂ।
ਮੈਂ ਤੇ ਚੁੱਕ ਲਿਆ ਨਾ ਸਾਰਾ।
ਹਾਂ, ਤੁਸੀਂ ਜ- ਇਹ ਚੀਜ਼ ਚਾਹੀਦੀ ਆ ਵੀ ਦੋਵੇਂ ਰਲ ਕੇ ਕੰਮ ਕਰਨ, ਇੱਕ ਨਾ ਕਰੇ।
ਦੂਜੀ ਗੱਲ ਆ
ਚੱਲ ਪੁੱਤ, ਫਿਰ ਵੀ ਟਾਈਮ ਨਾਲ ਸਮਝ ਗਈ। ਮੈਂ ਤੇ ਲੜਾਈਓਂ ਡਰਦੀ ਸਾਂ।
ਮੰਮੀ, ਇੱਕ ਗੱਲ ਇਹ ਵੀ ਆ, ਵੇਖੋ ਅਹ ਦੀਦੀ, ਤੁਸੀਂ ਵੀ ਸਮਝਣ ਦੀ ਕੋਸ਼ਿਸ਼ ਕਰੋ। ਜਿਹੜਾ ਬੰਦਾ ਤੇ ਨੌਕਰੀ ਤੇ ਜਾਂਦਾ, ਉਹ ਤੇ ਮੰਨ ਲਓ ਚੱਲ ਘਰ ਚੰਗੀ ਤਰ੍ਹਾਂ ਨਹੀਂ ਸੰਭਾਲ ਪਾਉਣ ਡਿਆ ਜਾਂ ਉਹਦਾ ਨਹੀਂ ਟਾਈਮ ਲੱਗਣ ਡਿਆ। ਜਿਹੜਾ ਬੰਦਾ ਸਾਰਾ ਦਿਨ ਘਰ ਰਹਿੰਦਾ, ਉਹ ਤੇ ਕਮ ਸੇ ਕਮ ਘਰ ਨੂੰ ਸਹੀ ਤਰ੍ਹਾਂ ਚਲਾ ਸਕਦਾ ਹੈ ਕਿ ਨਹੀਂ?
ਹਾਂ, ਬੰਦਾ ਨਾ
ਬਿਲਕੁਲ ਸਹੀ ਗੱਲ ਹੈ।
ਉਹ ਤੇ ਸਫਾਈ ਰੱਖ ਸਕਦਾ
ਹੱਡ ਹਰਾਮ ਹੋ ਜਾਂਦਾ, ਸਿੱਧੀ ਮੇਨ ਗੱਲ।
ਬਿਲਕੁਲ ਜੀ।
ਨਾ ਘਰ ਦੀ।
ਇਹ ਇਹ ਤੇ ਪੁੱਤ ਆਪਣੀ ਆਪਣੀ ਸੋਚ ਹੈ ਨਾ।
ਸ਼ੰਮੀ ਮੈਡਮ ਦੀ ਗੱਲ ਤੇ ਗੌਰ ਕੀਤਾ ਜਾਵੇ ਕਿ ਜਿਹੜੀਆਂ ਹਾਊਸ ਵਾਈਫ ਹੈਗੀਆਂ ਨਾ, ਉਹਨਾਂ ਲਈ ਕੋਈ ਵੈਸੇ ਬਹਾਨਾ ਨਹੀਂਗਾ ਕਿ ਸਾਡੇ ਕੋਲ ਕੰਮ ਟਾਈਮ ਨਾਲ ਨਹੀਂ ਹੁੰਦਾ ਜਾਂ ਕਿ ਇਹ ਸੁਸਤੀ ਹੈ।
ਹਾਂ।
ਸਵੇਰੇ ਉੱਠਣ ਹਾਂ ਟਾਈਮ ਨਾਲ, ਗਿਆਰਾਂ ਬਾਰਾਂ ਦੇ ਸਾਰੇ ਦੁਪਹਿਰ ਦੀ ਰੋਟੀ ਤੱਕ ਕੰਮ ਮੁੱਕ ਜਾਂਦੇ ਨੇ। ਤੇ ਜੋ ਬਾਹਰ ਕੰਮ ਕਰਦੀਆਂ ਨੇ, ਉਹ ਜਿੰਨਾ ਵੀ ਕਰਨਗੀਆਂ, ਉਹਨਾਂ ਨੇ ਆਪਣਾ ਹੀ ਕਰਨਾ ਹੈ।
ਹੂੰ।
ਕਿਸੇ ਤੇ ਤੇ ਨਹੀਂ ਉਹ ਕਿਸੇ ਗੱਲ ਦੀ ਪਰੇਸ਼ਾਨੀ ਪਾਉਂਦੀਆਂ। ਅੱਜ ਕਰਨ, ਕੱਲ ਕਰਨ, ਦਸਾਂ ਦਿਨਾਂ ਨੂੰ ਕਰਨ, ਦੋ ਦੋ ਦਿਨਾਂ ਬਾਅਦ ਵਾਰੀ ਲਾਉਣ, ਉਹਨਾਂ ਦਾ ਆਪਣਾ ਕੰਮ ਹੈ। ਇਸ ਲਈ ਹਰ ਇੱਕ ਦਾ ਕੰਮ ਕਰਨ ਦਾ ਤਰੀਕਾ ਆਪਣਾ ਆਪਣਾ, ਕਿਸੇ ਤੇ ਉਂਗਲ ਚੁੱਕਣ ਦੀ ਲੋੜ ਨਹੀਂ।
ਬਿਲਕੁਲ ਜੀ।
ਲੇਕਿਨ ਆਪਣੇ ਵੱਡਿਆਂ ਤੋਂ ਕੰਮ ਨਾ ਲਿਓ ਇੰਨਾ। ਉਹਨਾਂ ਦੇ ਸਰੀਰਾਂ 'ਚ ਇੰਨੀ ਜਾਨ ਨਹੀਂ, ਉਹਨਾਂ ਦੇ ਹੱਡਾਂ 'ਚ ਇੰਨੀ ਜਾਨ ਨਹੀਂ।
ਉਹ ਵਿਚਾਰੇ ਸਾਰੀ ਉਮਰ ਵੀ ਕਰਦੇ ਆ, ਬਾਅਦ ਚ ਫੇਰ ਉਹ ਲੜਾਈ ਤੋਂ ਡਰਦੇ, ਨੌਹਾਂ ਪੁੱਤਾਂ ਤੋਂ ਚੁੱਪ ਰਹਿੰਦੇ ਆ।
ਫੇਰ ਚੁੱਪ ਕੀਤੇ ਉਹ ਕੰਮ ਕਰਦੇ ਨੇ।
ਸਾਰੀ ਉਮਰ ਅੰਤ ਹੀ ਇਹਨਾਂ ਦਾ ਲਿਆ ਜਾਂਦਾ ਕੀ ਕਰੀਏ।
ਹੁਣ ਨਹੀਂ।
ਬੁੱਢੇ ਮੇਰੇ ਸਰੀਰ ਚੌਂਕੇ 'ਚ ਲੱਗਾ ਹੋਵੇ ਜਾਂ ਕੋਈ ਖਲੇਰਾ ਚੁੱਕਦਾ ਹੋਵੇ, ਮੈਨੂੰ ਤਾਂ ਵੇਖ ਕੇ ਵੈਸੇ ਬੜਾ ਹੋਰ ਤਰ੍ਹਾਂ ਮਹਿਸੂਸ ਹੁੰਦਾ ਵੈ। ਮੈਂ ਤੁਹਾਡੇ ਇੱਧਰੋਂ ਆਉਂਦੀ ਸੀ, ਇੱਕ ਲੇਡੀਜ਼ ਬਾਹਰ ਸੀ, ਬਜ਼ੁਰਗ ਜੀ ਸੀ, ਉਹ ਬੋਕਰ ਫੇਰਨ ਦੀ ਸੀ। ਮੈਨੂੰ ਇੰਨਾ ਮਨ ਨੂੰ ਹੋਇਆ ਕਿ ਕਾਹਤੋਂ ਕਾਹਤੋਂ ਆਂਟੀ ਜੀ ਤੁਸੀਂ ਬੋਕਰ ਫੇਰਨ ਦੇ? ਕਹਿੰਦੇ ਪੁੱਤ ਕੁਝ ਨਹੀਂ, ਹੌਲੀ ਬੋਲ, ਅੰਦਰ ਬੱਚੇ ਸੁੱਤੇ ਆ, ਆਪਣੀ ਮਾਂ ਨੂੰ ਸ਼ਿਕਾਇਤ ਲਾ ਦੇਣਗੇ। ਮੈਂ ਤਾਂ ਤਾਂ ਕੀਤੀ ਤੇ ਹੁਣ ਇਹਨਾਂ ਨੇ ਕੁਰਸੀਆਂ ਡਾਹ ਕੇ ਬਹਿਣਾ ਮੈਂ ਤੇ ਮਿੱਟੀ ਨਾ ਉੱਡੇ। ਮੈਂ ਵੇ ਦਾਦੀ ਨੂੰ ਫਿਕਰ ਹੈ ਤੇ ਮਾਂ ਨੂੰ ਨਹੀਂ ਫਿਕਰ ਹੈਗੀ।
ਉਹੋ ਹੀ ਨਾ, ਮਾਵਾਂ ਬੱਚਿਆਂ ਤੋਂ ਡਰਦੀਆਂ, ਚੁੱਪ ਕਰ ਰਹਿੰਦੀਆਂ।
ਸੱਸ ਸੱਸ ਨੂੰ ਮਾਂ ਸਮਝਿਆ ਹੀ ਨਹੀਂ ਜਾਂਦਾ, ਸਿੱਧੀ ਮੇਨ ਗੱਲ।
ਬਹੁਤ ਘੱਟ ਸਮਝਦੀਆਂ ਨੇ।
ਬਹੁਤ ਘੱਟ।
ਤੇ ਨੂੰਹਾਂ ਸਮਝਦੀਆਂ ਵੀ ਸੱਸ ਸਾਡੇ ਕੋਲੋਂ ਡਰਦੀ ਹੈ।
ਨਹੀਂ, ਡਰਨ ਵਾਲੀ ਗੱਲ ਹੀ ਹੈ, ਪਰਿਵਾਰ 'ਚ ਕਲੇਸ਼ ਨਾ ਹੋਵੇ ਤਾਂ ਕਰਕੇ।
ਮਾ ਇਹ ਨਾ
ਡਰਨਾ ਕਿਤੇ ਕੋ, ਪਰਮਾਤਮਾ ਕੋ ਡਰੋ, ਬੰਦਾ ਕਿਸ ਔਕਾਤ ਦਾ ਡਰ ਜੀਏ।
ਉਹ ਤੇ ਗੱਲ ਹੈ ਨਾ, ਹੁਣ ਸਮਝਾਉਣ ਦਾ ਵੀ ਢੰਗ ਹੁੰਦਾ।
ਬਿਲਕੁਲ।
ਅਗਲੇ ਬੰਦੇ ਨੂੰ ਸਮਝਾਓ, ਕੀ ਪਤਾ ਉਹਦੇ ਖਾਨੇ ਗੱਲ ਪੈ ਜੇ, ਉਹ ਸੁਧਰ ਜੇ।
ਸੋ ਇਹ ਕਹਾਣੀ ਘਰ ਘਰ ਦੀ ਹੈ,
ਹਾਂ।
ਬਿਲਕੁਲ।
ਹਰ ਘਰ 'ਚ ਹੈਗਾ ਜੇ। ਦਰਾਣੀ ਜਠਾਣੀ ਹੋਣ, ਭਾਵੇਂ ਨਨਾਣ ਕੋਈ ਕੁਵਾਰੀ ਹੋਵੇ, ਉਹਦੇ ਸਿਰ ਤੇ ਪਹਿਲਾਂ ਕੰਮ ਹੁੰਦਾ ਵਾ, ਉਹ ਵਿਆਹੀ ਜਾਵੇ ਫਿਰ ਭਰਜਾਈ ਉਦਾਂ ਦੀਆਂ ਹਰਕਤਾਂ ਕਰਨ ਲੱਗ ਪੈਂਦੀ, ਫਿਰ ਮਾਂ ਨੂੰ ਕੰਮ ਕਰਨਾ ਪੈਂਦਾ ਵਾ।
ਹਰ ਘਰ ਦੀ ਸਟੋਰੀ ਆ।
ਇਹ ਸਭ ਘਰਾਂ ਦੀ ਸਟੋਰੀ ਹੈ। ਤੇ ਤੁਹਾਨੂੰ ਸਾਡੇ ਸ਼ੰਮੀ ਮੈਡਮ ਦਾ ਰੋਲ ਕਿੱਦਾਂ ਦਾ ਲੱਗਾ? ਆਫਿਸ ਤੋਂ ਆਏ ਨੇ।
ਮੈਂ ਇਹਨਾਂ ਨੂੰ ਕਿਹਾ ਸੀ ਆਫਿਸ ਦੇ ਤੁਸੀਂ ਲੱਗਣ ਦੇ, ਤੁਸੀਂ ਰੋਲ ਕਰੋ, ਮੈਨੂੰ ਘਰੇਲੂ ਦੋ।
ਨਹੀਂ ਨਹੀਂ, ਮੈਂ ਨਹੀਂ ਕਰਦੀ।
ਕਹਿੰਦੇ ਨਹੀਂ, ਤੁਸੀਂ ਤੁਸੀਂ ਕਰ ਲਓ, ਕੋਈ ਨਹੀਂ।
ਸੋ ਇਸ ਸਟੋਰੀ 'ਚ ਬੜਾ ਪਿਆਰਾ ਮੈਸੇਜ ਹੈ, ਕਿਸੇ ਇੱਕ ਘਰ ਦੀ ਕਹਾਣੀ ਨਹੀਂ, ਮੈਨੂੰ ਲੱਗਾ ਸੌ ਚੋਂ ਅੱਸੀ ਪਚਾਸੀ ਪਰਸੈਂਟ ਸਭ ਘਰਾਂ ਦੀ ਕਹਾਣੀ ਹੋਏਗੀ।
ਹੁੰਦਾ।
ਠੀਕ ਹੈ, ਕਮੈਂਟ ਬਾਕਸ 'ਚ ਦੱਸਣਾ ਜ਼ਰੂਰ ਕਿ ਤੁਹਾਨੂੰ ਇਹਦੇ 'ਚ ਕੀ ਅੱਛਾ ਲੱਗਾ ਔਰ ਕੀ ਗਲਤ ਲੱਗਾ। ਸੋ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਛੋਟੀ ਜਿਹੀ ਬੈਲ
ਤੇ ਜਿਨ੍ਹਾਂ ਨੇ ਚੈਨਲ ਅਜੇ ਤੱਕ
ਬੈਲ ਨੂੰ ਨਾ
ਕਰਕੇ ਸਬਸਕ੍ਰਾਈਬ ਵੀ ਕਰਨਾ।
ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਬਸਕ੍ਰਾਈਬ ਕਰਨਾ।
ਐ
ਤੇ ਵਿਮਲ ਸ਼ੰਮੀ ਹੈ ਕਿ ਕਿਹੜੀ ਸ਼ੰਮੀ?
ਬਸ ਮੇਨ ਗੱਲ।
ਤੇ ਇੱਕ ਹੋਰ ਬੇਨਤੀ ਆ ਅ, ਖਾਸ, ਸ਼ੰਮੀ ਵਿਮਲ ਚੈਨਲ ਆ, ਉਹਦੇ 'ਚ ਵੀ ਅਸੀਂ ਸਟੋਰੀ ਨਿਊ ਸਟਾਰਟ ਕੀਤੀ ਪਾਉਣ ਵਾਸਤੇ। ਅ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਉਹ ਮੇਰਾ ਜਿਹੜਾ ਚੈਨਲ ਸੀ ਨਾ, ਰਿਜੈਕਟ ਹੋ ਗਿਆ ਸੀ ਤੇ ਪੇਮੈਂਟ ਵੀ ਵਿੱਚ ਬਣੀ ਸੀ ਤਿੰਨ ਚਾਰ ਮਹੀਨੇ ਦੀ, ਤੇ ਪਰ ਉਹ ਚੈਨਲ ਸਾਡਾ ਨਾ ਅੱਗੋਂ YouTube ਤੋਂ ਨਾ ਅਸੈਪਟ ਨਹੀਂ ਹੋਇਆ ਸੀ। ਤੇ ਉਹ ਕੁਦਰਤੀ ਸਾਨੂੰ ਹੁਣ ਮੈਸੇਜ ਆ ਗਿਆ, ਉਹਦਾ ਮੋਨੇਟਾਈਜ਼ we on ਹੋ ਗਿਆ ਵਾ ਤੇ ਸਾਰਾ ਕੁਝ ਵਧੀਆ ਹੋ ਗਿਆ। ਉਹਨਾਂ ਨੇ ਪਿੱਛੋਂ ਮੈਸੇਜ ਭੇਜਿਆ ਕਿ ਤੁਸੀਂ ਇਹਨੂੰ ਹੁਣ ਅ, ਲਗਾਤਾਰ ਕੰਮ ਕਰੋ ਇਹਦੇ 'ਚ ਤੇ ਸਭ ਵਧੀਆ ਹੋਏਗਾ। ਤੇ ਇਸ ਕਰਕੇ ਮੇਰੇ ਸ਼ੰਮੀ ਵਿਮਲ ਚੈਨਲ ਨੂੰ ਪਿਆਰ ਦਿਓ ਵੱਧ ਤੋਂ ਵੱਧ।
ਪਿਆਰ ਦਿਓ, ਸਬਸਕ੍ਰਾਈਬ ਕਰੋ।
ਤੇ ਹਾਂ, ਉਹਦੇ 'ਚ ਵੀ ਸਟੋਰੀ ਪਾਉਣ ਡਏ ਆ ਤੇ ਜਰੂਰ ਵੇਖਿਓ ਤੇ ਸਬਸਕ੍ਰਾਈਬ ਜਰੂਰ ਕਰਿਓ
ਛੋਟੀ ਜਿਹੀ ਬੈਲ ਹੈਗੀ ਹੈ, ਬੈਲ ਜ਼ਰੂਰ ਕਰਨਾ।
ਬੈਲ ਨੂੰ ਐ
ਟਨ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਾਂ ਕਿ ਆਉਣ ਵਾਲੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਪਿਆਰੀ ਪਿਆਰੀ ਵੀਡੀਓ ਸਾਡੀਆਂ ਦੇਖਦੇ ਰਹੋ। ਠੀਕ ਹੈ ਜੀ, ਓਕੇ, ਧੰਨਵਾਦ।
ਚਲੋ ਬਾਏ ਬਾਏ ਕਰ ਦੋ ਫਿਰ।
Bye bye.